ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਬਈ ਤੁਹਾਡਾ Rana T V channel ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana T V, ਉੱਥੇ ਜਾ ਕੇ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਬਈ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਐਡ ਕਰਵਾਉਣ ਲਈ ਸਾਨੂੰ ਉਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਬਈ ਅੱਜ ਅਸੀਂ ਆਪਣੀ ਪਿੰਡ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਸਾਨੂੰ ਬਾਘਾ ਪੁਰਾਣਾ ਲੱਗ ਜਾਂਦੀ ਹੈ। ਅੱਜ ਆਏ ਆ ਬਾਈ ਬੱਬੂ ਕੋਲੇ ਤੇ ਆਈ ਬਾਈ ਬੱਬੂ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਤੇ ਕੀ ਡਿਟੇਲ ਆ ਬਾਈ ਬੱਬੂ ਇਹਦੀ?
ਹਾਂ ਬਾਈ।
ਗਾਂ ਦੀ ਕੀ ਡਿਟੇਲ ਹੈ ਇਹਦੀ ਆਪਣੀ ਦੀ? ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਬਾਈ ਤੀਜੇ ਸੂਏ।
ਠੀਕ ਹੈ, ਤੇ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ ਹਜੇ?
ਹਜੇ ਬਾਈ ਦਸ ਬਾਰਾਂ ਦਿਨਾਂ ਦੀ ਕੱਚੀ ਆ।
ਠੀਕ ਹੈ ਬਾਈ, ਮਾੜਾ ਜਿਹਾ ਤੋਰ ਕੇ ਦਿਖਾ ਦੀ ਬਾਈ।
ਠੀਕ।
ਬਾਈ ਪ੍ਰਿੰਟ ਪ੍ਰਿੰਟ ਬਈ ਬਹੁਤ ਸੋਹਣਾ, ਪ੍ਰਿੰਟ ਪ੍ਰਿੰਟ ਪੱਖੋਂ ਬਈ ਬਹੁਤ ਸੋਹਣੀ ਹੈ ਵੈੜ। ਬਾਕੀ ਊਂ ਵੀ ਵਜਨ ਚ ਆ ਬਈ ਰਾਜੀ ਆ। ਤੇ ਬਾਕੀ ਤੁਰਦੀ ਤੁਹਾਨੂੰ ਹਵਾਨਾ ਦੱਸ ਜਾਣਾ, ਦਸਾਂ ਬਾਰਾਂ ਦਿਨਾਂ ਦੀ ਬਈਆਂ ਦਾ ਕੱਚੀ ਆ ਹਜੇ, ਤੁਰਦੀ ਤੋਂ ਦੱਸੂਗਾ ਬਈ ਤੁਹਾਨੂੰ ਹਵਾਨਾ। ਵਾਲ ਢਿੱਲਾਂ ਹਵਾਨੇ ਤੇ ਹਜੇ ਬਈ ਪੂਰੀਆਂ ਪਈਆਂ ਤੇ ਹਜੇ ਵਾਲ ਢਿੱਲਾਂ ਕੱਢਣੀਆਂ ਕਰਮਾਂ ਵਾਲੀ ਨੇ। ਮੌਕੇ ਤੇ ਦੇਖੋ ਕੀ ਰੰਗ ਦਿਖਾਉਂਦੀ ਆ। ਬਸ ਮੋੜ ਲਈ ਬਾਈ। ਬਾਕੀ ਬਈ ਪ੍ਰਿੰਟ ਪ੍ਰਿੰਟ ਪੱਖੋਂ ਕੋਈ ਕੱਚ ਨੀਗਾ, ਜਾਤ ਵਾਲੀ ਵੈੜ ਆ ਬਈ ਪੂਰੀ ਪਿਓਰ। ਬਾਕੀ ਹਜੇ ਦਸ ਦਿਨਾਂ ਦੀ ਕੱਚੀ ਆ ਤੇ ਥਣ ਲੇਵੇ ਦੀ ਬਈ ਸਾਫ ਆ, ਮੁੱਠੀ ਮੁੱਠੀ ਆ ਥਣ ਲੱਗਿਆ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਬਈ, ਹੱਥੀ ਚਵਾਈ ਵਾਲਾ ਥਣ ਆ। ਤੇ ਬਾਕੀ ਹਜੇ ਵਾਲ ਢਿੱਲਾਂ ਬਈ ਤੁਸੀਂ ਆਪ ਹੀ ਦੇਖ ਸਕਦੇ ਆ, ਵਾਲ ਢਿੱਲਾਂ ਬਈ ਹਜੇ ਬਹੁਤ ਪਈਆਂ, ਲੇਵਾ ਹਜੇ ਬਹੁਤ ਪਈਆਂ। ਬਾਕੀ ਊਂ ਵੀ ਬਈ ਠੰਡੀ ਸੀਲ ਆ, ਉਹ ਜੀ ਕੋਈ ਚੱਕਰ ਨਹੀਂਗਾ।
ਹਾਂ ਹਾਂ ਵੀਰੇ।
ਕੀ ਡਿਮਾਂਡ ਕਰਦੇ ਆ ਬਈ ਬੱਬੂ ਇਹਦੀ ਆਪਾਂ?
ਆਪਣਾ ਬਾਈ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ ਮੌਕੇ ਮੌਕੇ ਤੇ ਮਾਨਤਾਨ ਹੋ ਜਾਊਗਾ ਇਹਦਾ?
ਹਾਂ ਹਾਂ, ਉਹ ਕਰਦੇ ਆਂ ਕੋਈ।
ਠੀਕ ਹੈ। ਤੇ ਇੱਕ ਆਉਂਦਾ ਬੱਬੂ ਬਈ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦੀ ਕਿੱਥੇ ਜੀ ਆਪਣਾ ਘਰ।
ਠੀਕ। ਫੋਨ ਨੰਬਰ ਮੇਰਾ ਹੈਗਾ ਵੀਰੇ ਚੁਰਾਨਵੇਂ ਸੱਤ ਅਠਾਸੀ ਸਤਾਸੀ ਸੱਤ ਚੁਰੰਜਾ।
ਠੀਕ ਹੈ ਜੀ। ਠੀਕ ਹੈ ਜੀ।
ਆਪਣਾ ਘਰ ਰਹਿੰਦਾ ਵੀਰੇ ਨੇੜਾ ਨੇੜੇ ਡੇਰਾ ਮਾੜੀ ਦਾ।
ਠੀਕ ਹੈ।
ਹਾਂ,
ਮਾੜੀ ਵਾਲੇ ਤੇ ਬਈ ਡੇਰੇ ਦੇ ਨੇੜੇ ਬਾਈ ਦਾ ਘਰ ਹੈ।
ਹਾਂ, ਸਰਜੀਤ ਸਿੰਘ।
ਤੇ ਸਰਜੀਤ ਸਿੰਘ ਕੇ ਘਰੇ ਬਈ ਪੁੱਛ ਕੇ ਜਿਹੜਾ ਤੁਸੀਂ ਮਰਜ਼ੀ ਆ ਸਕਦਾ ਬਈ, ਮਾੜੀ ਵਾਲੇ ਡੇਰੇ ਦੇ ਸੜਕ ਦੇ ਘਰ ਆ ਬਾਈ ਦਾ।
ਹਾਂ।
ਤੇ ਬਾਕੀ ਬਈ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰਾ ਭਰਾ ਕਮੈਂਟ ਇਹਨਾਂ ਜ਼ਰੂਰ ਕਰ ਦਿਆ ਕਰੋ। ਤੇ ਬਾਈ ਦਾ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਗਾਂ ਗਾਂ ਵਾਸਤੇ ਤੁਸੀਂ ਤੇ ਬਾਈ ਨਾਲ ਤੁਸੀਂ ਕਰਿਓ ਗੱਲਬਾਤ। ਤੇ ਇੱਕ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਾਈ ਨਵੀਂ ਵੀਡੀਓ ਨਾਲ, ਧੰਨਵਾਦ, ਰੱਬ ਰਾਖਾ।